ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਜਲਵਾਬਾਦ ਦੇ ਫਰੋਸਪੁਰ ਫਾਜ਼ਿਲਕਾ ਹਾਈਵੇ ਤੋਂ ਜਿੱਥੇ ਇੱਕ ਸਕੋਰਪੀਓ ਅਤੇ ਰੋਡਵੇ ਦੀ ਬੱਸ ਦੇ ਵਿਚਾਲੇ ਜਿਹੜਾ ਹੈਗਾ ਲੱਗੀ ਆ ਤੇ ਸਪੋਟ ਆ ਤਸਵੀਰਾਂ ਜਿਹੜਾ ਹੈਗੀਆਂ ਅੱਜ ਤੇ ਆਜਾ ਅੱਜ ਕਰੀ ਅਜਾ ਵੇਖਾ ਹੋਣ ਸਾਈਡ ਤੇ ਕਰ ਮੈਂ ਕੋਈ ਨਾ ਕੋਈ ਜਨਕਿਆ ਸਾਰਤਾ ਪਰ ਰੋਲਾ ਮਕਾਨ ਐ ਬੋਲੇ ਜਾ ਗਿਆ ਕੋਈ ਯਾਰ ਗੱਲ ਕੀ ਸੀ ਨਾ ਨਹੀਂ ਤੇ ਗੱਲ ਤੋਂ ਨਹੀਂ ਕੀ ਬੋਲ ਰਗਾ ਮਾਈ ਗੱਡੀ ਸਾਈਡ ਤੇ ਕਰ ਮੈਨੂੰ ਯਾਰ ਤੂੰ ਡੀਲੀਟ ਕਰ ਲੈ ਵੀਡੀਓ ਨਾ ਬਾਲ ਗੱਲ ਸੁਆਪ ਖਰਚਾ ਕਰਕੇ ਕਹਿੰਦੇ ਨਹੀਂ ਕੀ ਡਿਲੀਟ ਹੋਏਗੀ ਕੀ ਮਸਲਾ ਕੀ ਨਹੀਂ ਨਹੀਂ ਬਣਾਈ ਆਈ ਉਹ ਨਿਆ ਪੱਥਰ ਕੀ ਕਾਦੀ ਕਾਦੀ ਵੀਡੀਓ ਬਣਾਉਂਦਾ ਨਹੀਂ ਜੀ ਆਪਾਂ ਤਾਂ ਮੌਕੇ ਦੇਣ ਕਹਿੰਦਾ ਪਰਚਾ ਕਟਾ ਕੇ ਮੈਂ ਬੰਦ ਵੀਡੀਓ ਕਟਣੀ ਹੈ ਕਰੇ ਕਾਦੀ ਵੀਡੀਓ ਯਾਰ ਇਹਦੇ ਕੋਲ ਉਹ ਆ ਬਣਾਈ ਸੀ ਯਾਰੋ ਬਾਈ ਦੀ ਵੀਡੀਓ ਬੱਚੇ ਯਾਰ ਬੁੜੀਆਂ ਵੀ ਹੁੰਦੇ ਆ ਨੇ ਫਿਰ ਬੱਚਾ ਕਰਨਾ ਹੀ ਨਹੀਂ ਸਕਦੀ ਤਾਕਾਂ ਦਾ ਬੜੀ ਹੋਣਾ ਬੱਚੇ ਵੀ ਅੱਗੇ ਘੱਟੀ ਚਾਲੀ ਵੀ ਤੇ ਬੱਚੇ ਦੀ ਵਿੱਚ ਆ ਅੱਥਾ ਵਿੱਚ ਬੱਚੇ ਸੀ ਨੇ ਇਹਨੇ ਜੋਰ ਨਾਲ ਘੱਟ ਮਾਰਿਆ ਗੱਡੀ ਦੇ ਗੱਡੀ ਨੂੰ ਭੰਨਣ ਦੀ ਕੋਸ਼ਿਸ਼ ਕੀਤੀ ਉਹ ਮੁੰਡੇ ਨੇ ਮਸਾ ਆਪੀ ਜਾਣਤ ਜਾ ਕੇ ਗੱਡੀ ਲੱਗੇ ਇਹਦੇ ਨਾਲ ਵੀ ਕਿਉਂ ਮੇਰੀ ਗੱਡੀ ਦੇ ਗੱਡੀ ਤੋਂ ਲੱਗਿਆ ਦਾ ਜਾਣ ਮੁਝ ਕੇ ਇਹਨੇ ਹਰ ਮਾਰੀ ਗਿਆ ਮਾਰ ਗਿਆ ਟ੍ਰੇਨਿੰਗ ਹੋਣ ਕਰਕੇ ਗੱਡੀ ਫੈਣ ਨਹੀਂ ਦੇ ਪਾਈ ਜਦੋਂ ਗੱਡੀ ਨੇ ਫੈਣ ਦਿੱਤੀ ਹੈ ਬੜਾ ਕਿਨੇ ਮੁੰਡੇ ਆਣ ਕੇ ਜਮਾ ਮਾਰੀ ਵਿੱਚ ਬੱਚੇ ਆ ਗੱਡੀ ਚ ਹਾਂ ਇਹਨੇ ਡਰਾਈਵਰ ਨੇ ਗੱਡੀ ਨੂੰ ਐਕਸੀਡੈਂਟ ਕਰਨ ਦੀ ਕੋਸ਼ਿਸ਼ ਕੀਤੀ ਪੂਰੀ ਜਾਣ ਕੇ ਇਹਨੇ ਕਰਕੇ ਗੱਡੀ ਕਾਹ ਕਰਾਉਂਦਾ ਕੰਮ ਬੇੜਦਾ ਜੇ ਰਾਤ ਡਰਾਈਵਰ ਨੇ ਜਾਣ ਕੇ ਗੱਡੀ ਨੂੰ ਜਿੱਤ ਵਿੱਚ ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ ਇਹਦਾ ਗੱਡੀ ਉਹਨੇ ਸਿਆਣੇ ਬੱਤੀ ਆਉਂਦੇ ਵਿੱਚ ਬੱਤੀ ਹੈ ਗੱਡੀ ਦੇ ਇਹਦੇ ਇੰਨੇ ਗੱਡੀ ਨੂੰ ਮਾਰ ਜਾਣਾ ਹੋ ਗਿਆ ਕੋਈ ਕਰਨ ਦੀ ਜਿੱਤ ਉਹ ਭਾਵੇਂ ਉਹ ਭਰਾਇਆ ਨਹੀਂ ਤੱਕਿਆ ਆਹ ਬਸ ਆਪਣੀ ਨਾਲ ਇਹਨਾਂ ਕੌਰੇ ਖਾਦੇ ਉਹ ਦੋ ਚਾਰ ਗੱਲਾਂ ਨੂੰ ਬਲੱਬ ਉਹ ਪਹਿਲਾਂ ਤੋਰ ਉਹ ਬਾਈ ਜੀ ਨਿਕਲਦੇ ਹੋਏ ਆਹ ਬਾਈ ਇਹ ਦੱਸਦੀ ਹੈ ਕਿ ਬਸ ਅਤੇ ਇੱਕ ਸਪੋਰਟ ਵਾਲੇ ਦੇ ਚੱਲਣ ਦੇ ਬਾਅਦ ਹੋਇਆ ਆਹ ਚੋਟੇ ਲੋਕ ਬਾਅਦ ਹੋਇਆ ਅਦਾਲਤ ਰੂਹਾਂ ਦੁਆਣੇ ਰਹਿਣਾ ਸੀ ਮੈਂ ਤਾਂ ਇਹ ਕਿੰਨਾ ਬਚਾਇਆ ਆ ਨਾ ਵੇ ਸਾਡੇ ਸਾਰੇ ਘਰਾਂ ਦੇ ਬੱਚੇ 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 ਕਿੱਥੋਂ ਆ ਰਹੇ ਸੀ ਤੁਸੀਂ ਕਿੱਥੋਂ ਆ ਰਹੇ ਸੀ ਤੁਸੀਂ ਇੱਕ ਬੱਚੇ ਲੈ ਕੇ ਆਣੇ ਸਟੇਸ਼ਨ ਤੋਂ ਅੱਛਾ ਇਹਨਾਂ ਉੱਪਰ ਬਸ ਚੜਾ ਦੀ ਮਸਾਂ ਬੱਚਾ ਬੱਚੇ ਸਾਰੇ ਵਿੱਚ 7-8 ਧੱਕੇ ਨੇ ਇਹ ਬੱਚੇ ਨੇ ਛੋਟੇ ਛੋਟੇ ਬੱਚੇ ਨੇ ਆ ਕਮਿਸ਼ਨ ਪਰ ਨਾ ਦੇ ਬੱਚੇ ਲੈ ਕੇ ਪਰਚਾ ਕਟਵਾਣਾ ਅਸੀਂ ਆ ਕੇ ਵੀਰੇ ਤੂੰ ਚਲਾ ਜਾ ਅੱਗੋਂ ਉਹ ਗਲਤ ਸਾਰਿਆਂ ਨਹੀਂ ਬੋਲੀ ਜਾਂਦਾ ਜਿਹੜਾ ਆਦਾ ਆ ਸਾਰੇ ਬੰਦੇ ਖੜੇ ਤੁਸੀਂ ਪੁੱਛ ਲੋ ਇਹਨਾਂ ਨੂੰ ਕੀ ਗੱਲ ਹੋਈ ਹੈ ਆ ਸਾਰੇ ਕਿਹੜੇ ਪੁੱਛਾਏ ਕਰ ਲਈ ਬਾਈ ਨਾ ਗੱਲ ਕਰਨੀ ਸਾਈਕਲ ਵੀ ਆ ਬਣ ਗਿਆ ਕਿਹੜਾ ਕਟਿੰਡਾ ਬੱਸ ਕਰੋ ਯਾਰ ਬਲਦੀ ਤੇ ਤੇ ਨਾ ਪਾਓ ਸਾਰੇ ਯਾਰ ਤੁਸੀਂ ਯਾਰ ਸੋਰੀ ਜੀ ਮੇਰਾ ਬਚ ਲਿਆ ਸੀ ਰਜ਼ੀਦਾ ਟੋਰੀ ਜੀ ਬਾਤਾਂ ਬਾਤ ਵਜਾ ਹੋ ਗਿਆ ਯਾਰ ਇਹ ਨਹੀਂ ਗੱਲ ਸਕੇਰੇ ਹੋਇਆ ਹੁਣ ਕੀ ਬਣਿਆ ਉੱਥੇ ਲੋਕ ਪਰੇਸ਼ਾਨ ਹੁੰਦੇ ਆ ਰੋਡ ਤੇ ਲੋਕ ਪਰੇਸ਼ਾਨ ਹੁੰਦੇ ਆ ਛੱਡੋ ਕਹ ਦੱਸ ਦਈਏ ਕਿ ਪਾਸ ਅਤੇ ਰੋਡਵੇ ਦੀ ਬਾਸ ਅਤੇ ਇੱਕ ਸਕੋਰਪੀਓ ਸਵਾਰ ਦੇ ਵਿਚਾਲੇ ਵਿਵਾਦ ਹੋਇਆ ਹੈ ਡਰਾਈਵਰ ਕਹਿੰਦਾ ਕਿ ਮੇਰੀ ਗਲਤੀ ਨਹੀਂ ਔਰ ਸਕੋਰਪੀਓ ਵਾਲੇ ਕਹਿੰਦੇ ਸਾਡੀ ਗਲਤੀ ਨਹੀਂ ਫਿਲਹਾਲ ਅਸੀਂ ਦੱਸਦੇ ਹਾਂ ਡਰਾਈਵਰ ਦੀ ਗਲਤੀ ਜੇ ਕੋਲੇ ਸੀ ਡਰਾਈਵਰ ਦੀ ਗਲਤੀ ਹੈ ਬੱਸ ਬਹੁਤ ਖੋਲੇ ਲਈਆਂ ਉਹਨਾਂ ਦੀ ਬੱਚੇ ਗੱਡੀ ਚ ਸੀ ਇਹਨੇ ਹਰਨ ਮਾਰੀ ਹਰਨ ਮਾਰੀ ਗਿਆ ਉਹਨੇ ਫੈੜ ਦਿੱਤੀ ਏ ਸਾਈਡ ਦੇ ਕੇ ਇਹਨੇ ਜੱਕ ਦਾ ਮੁੰਡੇ ਹੱਟ ਘੱਟ ਮਾਰਿਆ ਤੂੰ ਮੇਰੇ ਸਾਈਡ ਕੇ ਉਹਨੇ ਦਿੱਤੀ ਪ੍ਰਾਈ ਵੀ ਕੋਲ ਗਿਆ ਕਿ ਸਾਈਡ ਨਹੀਂ ਦੇ ਪਾਇਆ ਫਿਰ ਆਣ ਕੇ ਕੱਢਦੇ ਨੇ ਗੱਡੀ ਰੋਕ ਕੇ ਕਹਿੰਦੇ ਪੁੱਛਿਆ ਮੈਂ ਤੈਨੂੰ ਇੱਥੇ ਕਾਰ ਹੀ ਨੌਬਤੇ ਵਿੱਚ ਬੱਚੇ ਬੱਜੇ ਬੈਠੇ ਗੱਡੀ 'ਚ ਇਹਨੇ ਫੁੱਲ ਬੱਸ ਜਾਨ ਬੁੱਝ ਕੇ ਗੱਡੀ ਵਿੱਚ ਮਾਰਨ ਦੀ ਕੋਸ਼ਿਸ਼ ਕੀਤੀ ਹੈ ਡਰਾਈਵਰ ਨੇ ਰੋਡ 'ਤੇ ਆਵੇ ਰੋਡ 'ਤੇ ਬੱਸਾਂ ਦਾ ਡਰਾਈਵਰ ਨੇ ਜਾਨ ਬੁੱਝ ਕੇ ਵਿੱਚ ਬੱਚੇ ਪੜਦੇ ਟਿਊਸ਼ਨ ਪੜਨ ਆਏ ਬੱਚੇ ਜਾਨ ਬੁੱਝ ਕੇ ਨੇ ਵਿੱਚ ਮਾਰਨ ਦੀ ਕੋਸ਼ਿਸ਼ ਕੀਤੀ ਹੈ ਸਾਰਾ ਕਸੂਰ ਡਰਾਈਵਰ ਦਾ ਚੱਲ ਕਰਾ ਗੱਡੀ ਠਿਗੜਾ ਕੱਢ ਨਿਕਾ ਉਹ ਸਟਾਰ ਕਰ ਜਾ ਹੁਣ ਦੀ ਨਾਲ ਗੱਡੀ ਟੂਰ ਚੋਰੀ ਕਾ ਸਟਾਰ ਬੱਸ ਸਪੀਡ ਤੇ ਸੀ मेरे पास तो नॉर्मल से ने पूरे आगे जाकर एक नंबर एक ला सर ठीक है मजा सवारियां बची हैं चल नहीं फर्क नहीं फर्क भी हो गया बच्चा ना पहुंच सारे हो गए ये सोच पहुंच ना तो हो रहा चलो ने मेल आती गल है अरे मेरा लाडी सा तो प्रशासन ठीक है इधर आरवी करे मैं खड़ी खड़ी लगी तेरा के देखना है ਅਰਚਰ ਕਰੇ ਤੇਰਾ ਪਰਚੇ ਲਾ ਗਈ ਓ ਵੀਰ ਸਾਨੂੰ ਕਹਿੰਦਾ ਖਰਚਾ ਕਰਾ ਦੇ ਨਹੀਂ ਉਲਟਾ ਤੂੰ ਕਹਿੰਦਾ ਪਰਚਾ ਕਰਵਾ ਦੇਣਾ ਅਸੀਂ ਆਖਿਆ ਯਾਰ ਰੋਲਾ ਕੋਈ ਨਹੀਂਗਾ ਤੂੰ ਕਰੇ ਜਾ ਛੱਡੋ ਯਾਰ ਹੁਣ ਚੱਲ ਆ ਯਾਰ ਰਹਿਣ ਚੱਲੋ ਰੋਣ ਚਾਹਣਾ ਪਰਚਾ ਕਰਾ ਦੇ ਆਹ ਤਾਰੋ ਭਾਈ ਚੱਲ ਚੱਲ ਬਾਈ ਤੋਰੋ ਰਹਿਣ ਦੋ ਸਵਾਰੀਆਂ ਖਰਾਬ ਹੁੰਦੀ ਆ ਲੋਕ ਖਰਾਬ ਹੁੰਦੇ ਆ चल तौर भी सवरियां खराब हो तौर सा ਗੱਡੀ ਲੱਗੀ ਆ ਵੀ ਮੰਨਦੇ ਪਏ ਕੋਈ ਗੱਡੀ ਲੱਗੀ ਨਹੀਂ ਕੋਈ ਆ ਕੇ ਐਕਸਟ੍ਰੀਮ ਨਹੀਂ ਲੱਗੀ ਤਾਂ ਨਹੀਂ ਗੱਡੀ ਬਚੀ ਹੈ ਸਾਰੇ ਪੁੱਛੋ ਸਹੀ ਜਿਹੜਾ ਭਾਈ ਲੱਗੀ ਆ ਜੀ ਵੀਡੀਓ ਨਹੀਂ ਕਰਦੇ ਆ ਆ ਕੇ ਗਾਲ ਪੈਂਦੇ ਪਏ ਗਾਲ ਪੈਂਦੇ ਯਾਰ ਇਹ ਆ ਮਹਾਰ ਵਾਲੇ ਐਵੇਂ ਸੋਨੇ ਗਾਲ ਪੈਂਦਾ ਕੋਈ ਵਿੱਚ ਠੋਕ ਕੇ ਆਂਦੀ ਕੋਈ ਦਿੱਤੀ ਭਾਈ ਐਂਟਰਾ ਭਾਈ ਅੰਤਾਰ ਯਾਰ ਬਰਾਬਰ ਦੀ ਗੱਡੀਆਂ ਸਰ ਬਿਲਕੁਲ ਜਨਤਾ ਪਰੇਸ਼ਾਨ ਹੋ ਰਹੀ ਆ ਉਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਉਹ ਬਸਾ ਰੋਡਵੇ ਦੀਆਂ ਜਿਹੜੀਆਂ ਰੋਡ ਤੇ ਇਸ ਸਮੇਂ ਖੜੀਆਂ ਐ ਔਰ ਰੋਡ ਜਿਹੜਾ ਹੈਗਾ ਉਹ ਲਗਭਗ ਜਾਮ ਹੋਇਆ ਹੈ ਔਰ ਲੋਕ ਪਰੇਸ਼ਾਨ ਜ਼ਰੂਰ ਹੋ ਰਹੇ ਨੇ ਔਰ ਬੱਸ ਦੇ ਡਰਾਈਵਰ ਨੂੰ ਜਿਹੜਾ ਵਾਰ-ਵਾਰ ਇਹੀ ਗੱਲ ਕਹੀ ਜਾ ਰਹੀ ਹੈ ਕਿ ਇਸ ਨੂੰ ਤੋਰ ਲੇਕਿਨ ਹਜੇ ਡਰਾਈਵਰ ਅੜਿਆ ਹੋਇਆ ਹੈ ਫਿਲਹਾਲ ਜੇਕਰ ਗੱਲ ਕੀਤੀ ਜਾਵੇ ਤਾਂ ਕਸੂਰ ਕਿਸ ਦਾ ਹੈ ਇਹ ਨਹੀਂ ਅੱਲੀ ਕਲੀਅਰ ਹੋਇਆ ਪਰ ਕੀ ਹੋ ਗਿਆ ਕੀ ਹੋ ਗਿਆ ਚਲ ਭਾਈ ਤੋਰ ਛੱਡ ਪਰ ਭਾਈ ਬਾਅਦ ਕਰ ਤੋਰ ਚੱਲ ਫਿਰ ਆਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਲਾਲਾਬਾਦ ਦੇ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਟਿਵਾਣਾ ਚੌਕ ਤੋਂ ਜਿੱਥੇ ਟ੍ਰੈਫਿਕ ਜਾਮ ਦਿਖਾਈ ਦੇ ਰਿਹਾ ਔਰ ਦੱਸ ਰਹੀਏ ਕਿ ਇੱਕ ਸਕੋਰਪੀਓ ਚਾਲਕ ਅਤੇ ਬੱਸ 500 ਰੁਪਏ ਦੇ ਬੱਸ ਡਰਾਈਵਰ ਦੇ ਵਿਚਾਲੇ ਜਿਹੜਾ ਹੈਗਾ ਉਹ ਵਿਵਾਦ ਹੋਇਆ ਬਿਲਹਾਲ ਪਾਸ ਜਿਹੜੀ ਆ ਉਹ ਤੁਰੀ ਜਾਰੀ ਹੈ ਪਰ ਕਾਫੀ ਸਮਾ ਜੜਾ ਹੈਗਾ ਵਿਵਾਦ ਹੋਇਆ ਤਾਂ ਬਾਸ ਵੀ ਪੂਰੀ ਤਰ੍ਹਾਂ ਦੇ ਨਾਲ ਭਰੀ ਹੋਈ ਹੈ ਦੇਵਜੇ ਦੇ ਵਿੱਚ ਸਵਾਰੀਆਂ ਵੀ ਕਾਫੀ ਲੰਬਾ ਸਮਾਂ ਖੱਜਲ ਖਰਾਬ ਹੋਈਆਂ ਤੇ ਆਖਿਰਕਾਰ ਹੁਣ ਪੁਲਿਸ ਦੇ ਵੱਲੋਂ ਆ ਕੇ ਇੱਥੇ ਦਿੱਤੀ ਜਿਹੜੀ ਆ ਉਸ ਨੂੰ ਸੰਭਾਲਿਆ ਗਿਆ ਔਰ ਟ੍ਰੈਫਿਕ ਜਿਹੜਾ ਹੈਗਾ ਉਸ ਨੂੰ ਚਾਰੂ ਟੰਗ ਦੇ ਨਾਲ ਚਲਾਇਆ ਜਾ ਰਿਹਾ ਹੈ ਤਾਂ ਨਿੱਕੀ ਨਿੱਕੀ ਗੱਲ ਤੋਂ ਜਿਹੜਾ ਹੈਗਾ ਆਪਸੀ ਵਿਵਾਦ ਹੋ ਜਾਂਦੇ ਆ ਝਗੜੇ ਲੜਾਈਆਂ ਹੋ ਜਾਂਦੀਆਂ ਜਿਸ ਦੇ ਕਾਰਨ ਅਕਸਰ ਹੀ ਲੋਕ ਜਿਹੜੇ ਆ ਉਹ ਖੱਜਲ ਖਰਾਬ ਹੁੰਦੇ ਆ ਕਾਫੀ ਸਮਾਂ ਲੋਕ ਜਿਹੜੇ ਆ ਉਹ ਖੱਜਲ ਖਰਾਬ ਹੁੰਦੇ ਆ ਟ੍ਰੈਫਿਕ ਤੁਸੀਂ ਦੇਖ ਸਕਦੇ ਹੋ ਕਿੰਨਾ ਜਾਮ ਹੋਇਆ ਔਰ ਕਿੰਨਾ ਸਮਾਂ ਲੋਕ ਇਸੇ ਟ੍ਰੈਫਿਕ ਦੇ ਵਿੱਚ ਖੱਜਲ ਖਰਾਬ ਹੁੰਦੇ ਰਹੇ ਆ ਤਾਂ ਪੁਲਿਸ ਦੇ ਵੱਲੋਂ ਆਕੇ ਹੁਣ ਮਾਮਲਾ ਜਿਹੜਾ ਹੈਗਾ ਸੁਲਝਾਇਆ ਗਿਆ ਹੈ ਦੱਸ ਦिए ਕਿ ਰੋਡਵੇ ਕੀ ਲੁਧਿਆਣਾ ਡਿਪੋ ਦੀ ਗੱਲ ਔਰ ਇੱਕ ਤੌਰ ਵੀ ਵਾਲੇ ਦੇ ਵਿੱਚ ਵਿਵਾਦ ਹੋਇਆ ਜਿਸ ਨੂੰ ਫਿਲਹਾਲ ਉਹਨ ਜਿਹੜਾ ਹੈਗਾ ਸੁਲਝਾ ਲਿੱਤਾ ਗਿਆ ਨਿੱਕੀ ਨਿੱਕੀ ਗੱਲ ਤੇ ਵਿਵਾਦ ਹੋ ਜਾਂਦੇ ਆ ਨਿੱਕੀ ਨਿੱਕੀ ਗੱਲ ਤੇ ਲੜਾਈਆਂ ਤਗੜੇ ਹੋ ਜਾਂਦੇ ਆ ਇਸ ਦੀ ਮਿਸਾਲ ਹੈ ਸੰਯਮ ਬਣਾ ਕੇ ਰੱਖੋ ਲੜਾਈਆਂ ਤਗੜੇ ਛੱਡ ਦੋ ਪੇਸ਼ੈਂਸ ਰੱਖੋ ਧੰਨਵਾਦ